ਹਾਂਜੀ ਪਿਆਰਿਓ, ਸਾਡੇ ਬਹੁਤ ਸਾਰੇ ਭੈਣ ਭਰਾ, ਰਿਸ਼ਤੇਦਾਰ, ਮਿੱਤਰ, ਆਂਢੀ ਗੁਆਂਢੀ ਤੇ ਹੋਰ ਸਮਾਜ ਸਾਨੂੰ ਉਸ ਵੇਲੇ ਹੌਸਲਾ ਦਿੰਦੇ ਆ ਜਦੋਂ ਕੋਈ ਸਾਡਾ ਨੁਕਸਾਨ ਹੋਇਆ ਹੋਵੇ, ਜਦੋਂ ਅਸੀਂ ਦੁਖੀ ਹੋਈਏ, ਸਾਡੇ ਨਾਲ ਹਮਦਰਦੀ ਪ੍ਰਗਟ ਕਰਦੇ। ਤੇ ਜਦੋਂ ਅਸੀਂ ਮਿਹਨਤਾਂ ਕਰਕੇ ਅੱਗੇ ਵਧ ਰਹੇ ਹੋਈਏ, ਸਾਡੇ ਵਿਹੜਿਆਂ ਦੇ ਵਿੱਚ ਖੁਸ਼ੀਆਂ ਖਿੜੇ ਨੱਚ ਰਹੇ ਹੋਣ, ਉਦੋਂ ਵੀ ਉਹ ਸਾਨੂੰ ਹੱਲਾਸ਼ੇਰੀ ਦਿੰਦੇ ਨੇ ਤੇ ਨੇਕ ਸਲਾਹ ਵੀ ਦਿੰਦੇ ਆ ਵੀ ਤੂੰ ਹੋਰ ਤਰੱਕੀਆਂ ਕਰ ਇਸ ਤਰੀਕੇ ਨਾਲ ਚੱਲ ਕੇ। ਪਰ ਅਜਿਹੇ ਬੰਦੇ ਜਿਨ੍ਹਾਂ ਕੋਲੇ ਵੀ ਹੈਗੇ ਆ ਨਾ, ਉਹ ਕਿਸੇ ਕੀਮਤ ਤੇ ਛੱਡਣੇ ਨਹੀਂ ਚਾਹੀਦੇ। ਉਹ ਇੱਕ ਸਮਝ ਲਓ ਵੀ ਰੱਬ ਦੀ ਬਹੁਤ ਵੱਡੀ ਦੇਣ ਆ, ਤੁਹਾਨੂੰ ਮਿਲਿਆ ਹੋਇਆ ਇੱਕ ਰੱਬ ਦਾ ਤੋਹਫਾ। ਤੇ ਕਈ ਬੰਦੇ ਅਜਿਹੇ ਵੀ ਹੁੰਦੇ ਆ ਜਿਨ੍ਹਾਂ ਨੇ ਜਦੋਂ ਤੁਸੀਂ ਖੁਸ਼ ਹੋਵੋ, ਜਦੋਂ ਤੁਸੀਂ ਤਰੱਕੀਆਂ ਕਰ ਰਹੇ ਹੋਵੋ, ਉਦੋਂ ਵੀ ਤੁਹਾਡੇ ਨਾਲ ਈਰਖਾ ਕਰਨੀ ਆ। ਤੇ ਜਦੋਂ ਕਦੇ ਤੁਹਾਡਾ ਕੋਈ ਨੁਕਸਾਨ ਹੋ ਜੇ, ਤੁਸੀਂ ਦੁਖੀ ਹੋਵੋ, ਉਦੋਂ ਫਿਰ ਉਹਨਾਂ ਨੇ ਸਵਾਦ ਲੈਣਾ, ਗੱਲਾਂ ਕਰਨੀਆਂ ਵੀ ਸਾਨੂੰ ਪਹਿਲਾਂ ਹੀ ਪਤਾ ਸੀ ਇਵੇਂ ਹੀ ਹੋਣੀ ਆ, ਇਹ ਇੰਨੀ ਜੋਗਾ ਕਿੱਥੇ, ਇਸ ਤਰ੍ਹਾਂ ਦੀਆਂ ਗੱਲਾਂ। ਤਾਂ ਅਜਿਹੇ ਬੰਦਿਆਂ ਤੋਂ ਜਿੰਨਾ ਪਾਸਾ ਵੱਟਿਆ ਜਾਵੇ ਓਨਾ ਹੀ ਚੰਗਾ ਵਾ। ਮੰਨ ਲਓ ਕਿਸੇ ਨਿਆਣੇ ਨੇ 12ਵੀਂ ਦੇ ਪੇਪਰ ਦੇਣੇ ਆ, ਉਹਦੇ ਨੰਬਰ ਥੋੜ੍ਹੇ ਘੱਟ ਗਏ 12ਵੀਂ ਚੋਂ, ਉਹਦੇ ਤੇ ਤਵਾ ਲਾਈ ਜਾਣਗੇ, ਉਹਦਾ ਜਿਉਣਾ ਦੁੱਭਰ ਕਰ ਦੇਣਗੇ। ਜੇ ਧਿਆਨ ਦਿੰਦਾ, ਪੜ੍ਹਦਾ ਤੇ ਇਹਦੇ ਨੰਬਰ ਨਾ ਆ ਜਾਂਦੇ। ਹੁਣ 12ਵੀਂ ਤੱਕ ਤਾਂ ਜਿਹੜਾ ਨਿਆਣਾ ਵਾ ਉਹ ਪਰਪੱਕ ਹੋ ਚੁੱਕਾ ਹੁੰਦਾ, ਉਹਨੂੰ ਪਤਾ ਵੀ ਜੇ ਮੈਂ ਪੜ੍ਹੂੰਗਾ ਤਾਂ ਮੇਰੇ ਨੰਬਰ ਆਉਣਗੇ। ਤੁਸੀਂ ਬਾਹਲੇ ਸਿਆਣੇ ਜੇ ਪੁੱਛਣ ਵਾਲਾ ਹੋਵੇ ਕੋਈ। 12ਵੀਂ ਕਰ ਲਈ ਜਵਾਕ ਨੇ, ਫਿਰ ਉਹ ਮੰਨ ਲਓ ਵਿਦੇਸ਼ ਜਾਣ ਬਾਰੇ ਸੋਚਣ ਲੱਗ ਗਿਆ, ਅੰਗਰੇਜ਼ੀ ਦਾ ਉਹਨੇ ਕੋਈ ਟੈਸਟ ਦੇਣਾ, ਉਹਦੇ ਵਿੱਚੋਂ ਜੇਕਰ ਉਹਦੇ ਨੰਬਰ ਘੱਟ ਗਏ ਤਾਂ ਉਹੀ ਗੱਲਾਂ ਫੇਰ ਹੋਣੀਆਂ। ਤੇ ਜੇ ਉਹ ਪਾਸ ਕਰ ਗਿਆ, ਵਧੀਆ ਨੰਬਰ ਲੈ ਗਿਆ, ਫਿਰ ਦੂਜੇ ਪਾਸੇ ਤੁਰ ਪੈਣਾ ਵੀ ਹੁਣ ਇਹ ਬਾਹਰ ਜਾਊ, 25-30 ਲੱਖ ਰੁਪਈਆ ਲੱਗ ਜਾਂਦਾ, ਫਿਰ ਹੋਰ ਵਧਾ ਕੇ ਵੀ ਦੱਸੀ ਜਾਣਗੇ 40-50 ਲੱਖ ਰੁਪਈਆ ਲੱਗ ਜਾਂਦਾ, ਇਹਨਾਂ ਨੇ ਘਰ ਕੁਣਜ ਦੇਣਾ, ਇਹਨਾਂ ਦੇ ਪੱਲੇ ਹੈ ਕੀ, ਹੁਣ ਉੱਥੇ ਇੰਨੀਆਂ ਕਮਾਈਆਂ ਕਿੱਥੇ ਆ ਵੀ ਜਿਹੜੀਆਂ ਲਿਮਟਾਂ ਮੁੜ ਜਾਣਗੀਆਂ। ਵੀ ਦੱਸੋ, ਇਹ ਗੱਲਾਂ ਬੱਚਿਆਂ ਨੂੰ ਵੀ ਪਤਾ, ਉਹਨਾਂ ਦੇ ਮਾਪਿਆਂ ਨੂੰ ਵੀ ਪਤਾ। ਇਹ ਤਾਂ ਹੈ ਨਹੀਂ ਵੀ ਰੱਬ ਨੇ ਤੁਹਾਨੂੰ ਹੀ ਅਕਲ ਦਿੱਤੀ ਹੈ ਤੇ ਜਦੋਂ ਉਹਨਾਂ ਦੀ ਵਾਰੀ ਸੀ ਉਦੋਂ ਅਕਲ ਵਾਲਾ ਖਜ਼ਾਨਾ ਮੁੱਕ ਗਿਆ, ਅਜਿਹੀ ਗੱਲ ਤਾਂ ਨਹੀਂ ਨਾ ਹੈ। ਉਹਨਾਂ ਨੂੰ ਵੀ ਪਤਾ, ਉਹਨਾਂ ਨੇ ਫੇਰ ਵੀ ਫੈਸਲਾ ਲਿਆ ਤਾਂ ਕੁਝ ਸੋਚ ਸਮਝ ਕੇ ਲਿਆ ਹੋਊਗਾ। ਤੁਹਾਨੂੰ ਇਹਦੇ ਤਾਈਂ ਕੀ ਮਤਲਬ? ਫਿਰ ਜਦੋਂ ਬੱਚਾ ਬਾਹਰ ਪਹੁੰਚ ਗਿਆ, ਫਿਰ ਉਹ ਅਜਿਹੀਆਂ ਖਬਰਾਂ ਉਡੀਕਦੇ ਰਹਿੰਦੇ ਆ, ਜਿਹੋ ਜਿਹੀਆਂ ਪਿਛਲੇ ਦਿਨਾਂ 'ਚ ਚੱਲੀਆਂ ਨਾ ਵੀ ਬਾਹਰ ਥੋੜ੍ਹਾ ਜਿਹਾ PR ਹੋਣ ਦੀ ਸਖਤਾਈ ਹੋ ਗਈ, ਉਹਨਾਂ ਨੇ ਪੁਆਇੰਟ ਵਧਾਤੇ, ਉਹ ਇੱਥੇ ਨਹੀਂ ਖੜਦੇ, ਫਿਰ ਕਹਿਣਗੇ ਉੱਥੋਂ ਵਾਪਸ ਮੁੜੀ ਜਾਂਦੇ ਜੀ। ਹੁਣ ਤਾਂ ਅਜਿਹੀ ਕੋਈ ਖਬਰ ਸੋਸ਼ਲ ਮੀਡੀਆ ਤੇ ਆ ਜੇ ਜਿਹੜੀ ਕਿ ਆਮ ਤੌਰ ਤੇ ਉਹ ਪਾਈ ਜਾਂਦੇ ਰਹਿੰਦੇ, ਕੋਈ ਨਾ ਕੋਈ ਬੰਦਾ ਪਾਈ ਜਾਂਦਾ ਰਹਿੰਦੇ ਇਹੋ ਜਿਹੀਆਂ, ਫਿਰ ਸ਼ੇਅਰ ਕਰਨ ਵਾਲੀ ਹਨੇਰੀ ਲਿਆ ਦਿੰਦੇ। ਤੁਸੀਂ Facebook ਤੇ ਚੈੱਕ ਕਰਿਓ, ਕੋਈ ਚੱਜ ਦੀ ਖਬਰ ਹੋਵੇ ਨਾ ਹੌਸਲਾ ਦੇਣ ਵਾਲੀ, ਉਹ ਨਹੀਂ ਸ਼ੇਅਰ ਹੋਣੀ। ਜਿਹੜੀ ਅਜਿਹੀ ਖਬਰ ਹੋਊਗੀ ਉਹ ਚਾਰ ਚੁਫੇਰੇ ਘੁਮਾ ਦੇਣੀ ਅਜਿਹੇ ਬੰਦਿਆਂ ਨੇ। ਆਹ ਹੁਣ ਪਿਛਲੇ ਦਿਨ ਦੇਖੋ ਜਿਹੜੀ ਸਾਡੇ ਨੌਜਵਾਨਾਂ ਦੇ ਨਾਲ ਹੋਈ, ਸਾਡੇ ਨੌਜਵਾਨਾਂ ਨਾਲ ਇਕੱਲਿਆਂ ਨਾਲ ਨਹੀਂ ਹੋਈ, ਕਈ ਮੁਲਕਾਂ ਦੇ ਸੀ, ਇੰਡੀਆ ਦੇ ਸਾਰੇ ਦੇ ਸੀ, ਭਾਰਤ ਦੇ, ਜਿਨ੍ਹਾਂ ਵਿੱਚੋਂ ਪੰਜਾਬ ਦੇ ਵੀ ਕੁਝ ਨੌਜਵਾਨ ਸੀ ਵੀ ਜਿਹੜੇ ਡੋਂਕੀ ਲਾ ਕੇ ਗਏ ਜਾਂ ਕਹਿ ਲਓ ਬਿਨਾਂ ਕਾਗਜ਼ਾਂ ਤੋਂ 2 ਨੰਬਰ ਦੇ ਵਿੱਚ ਗਏ ਏਜੰਟਾਂ ਰਾਹੀਂ ਬਾਹਰ, ਤਾਂ ਬਾਹਰਲੇ ਮੁਲਕੋਂ ਉਹ ਡਿਪੋਰਟ ਕਰ ਦਿੱਤੇ। ਹੁਣ ਉਹਨਾਂ ਦਾ ਖਰਚਾ ਹੋਇਆ, ਉਹਨਾਂ ਨੇ ਦੁਸ਼ਵਾਰੀਆਂ ਝੱਲੀਆਂ, ਦੁੱਖ ਦੇਖੇ, ਉਹਨਾਂ ਦੇ ਨਾਲ ਹਮਦਰਦੀ ਕਰਨੀ ਬਣਦੀ, ਉਹਨਾਂ ਨੂੰ ਹੌਸਲਾ ਦੇਣਾ ਬਣਦਾ। ਪਰ ਅਜਿਹੇ ਲੋਕ, ਪੱਤਰਕਾਰ ਵੀ ਬਹੁਤੇ, ਸਾਰੇ ਨਹੀਂ ਬਹੁਤੇ, ਕਈ ਲੀਡਰ ਵੀ ਉਹਨਾਂ ਦੇ ਘਰਾਂ ਤੱਕ ਵੀ ਪਹੁੰਚ ਗਏ ਕਈ ਤਾਂ, ਤੇ ਨਹੀਂ ਤਾਂ ਫਿਰ ਆ ਸੋਸ਼ਲ ਮੀਡੀਆ ਤੇ ਤਾਂ ਹਨੇਰੀ ਬਣਾ ਹੀ ਦਿੱਤੀ ਵੀ ਇਹ ਲੋਕ ਜਾਂਦੇ ਕਿਉਂ ਆ, ਇੰਨੇ ਇੰਨੇ ਪੈਸੇ ਖਰਚਦੇ ਕਿਉਂ ਆ, ਇੱਥੇ ਕਿਹੜਾ ਕੁਝ ਹੋ ਨਹੀਂ ਸਕਦਾ। ਇਹੋ ਜਿਹੀਆਂ ਗੱਲਾਂ, ਦਿਲ ਢਾਉਣ ਵਾਲੀਆਂ ਗੱਲਾਂ। ਇੰਨੇ ਉਹ ਬੱਚੇ ਕਈ ਤਾਂ ਮਾਨਸਿਕ ਤੌਰ ਤੇ ਪਰੇਸ਼ਾਨ ਹੋਏ ਘਰ ਛੱਡ ਕੇ ਚਲੇ ਗਏ ਕਈ। ਪਰ ਗੁਰੂ ਪਿਆਰ ਵਾਲਿਓ, ਇਹਨਾਂ ਲੋਕਾਂ ਨੂੰ ਪਤਾ ਨਹੀਂ ਹੈ ਵੀ ਜਿਹੜੀ ਨਾ ਦੂਜੇ ਦੇ ਘਰ ਲੱਗੀ ਆ ਉਹ ਬਸੰਤਰ ਦੀਂਹਦੀ ਆ। ਤੁਸੀਂ ਥੋੜਾ ਅਕਲ ਨੂੰ ਹੱਥ ਮਾਰੋ, ਅਕਲ ਤੋਂ ਕੰਮ ਲਓ। ਅਜਿਹੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਵਾਂ, ਉਹ ਬੱਚੇ, ਉਹ ਨੌਜਵਾਨ ਜੇ ਉਧਰੋਂ ਆ ਗਏ ਨੇ, ਉਧਰ ਗਏ ਸੀ ਤਾਂ ਉਹਦੇ ਪਿੱਛੇ ਕੋਈ ਕਾਰਨ ਹੋਊਗਾ। ਇਹ ਗੱਲ ਠੀਕ ਆ ਬਈ ਕੋਈ ਵੀ ਕੰਮ ਜਿਹੜਾ ਤੁਸੀਂ ਪੈਸੇ ਦੀ ਖਾਤਰ ਕਰਦੇ ਆ, ਆਪਦੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ, ਉਹ ਕੋਈ ਬਹੁਤਾ ਵਧੀਆ ਕੰਮ ਨਹੀਂ ਹੈ, ਕਿਉਂਕਿ ਜਾਨ ਦੇ ਨਾਲੋਂ ਕੁਝ ਵੀ ਕੀਮਤੀ ਨਹੀਂ। ਹਾਂ, ਇਹ ਠੀਕ ਆ ਵੀ ਜਦੋਂ ਬੰਦੇ ਦੀ ਸਿਆਣੀ ਉਮਰ ਹੁੰਦੀ ਆ ਥੋੜੀ ਜੀ, ਉਹਨੂੰ ਪਤਾ ਲੱਗਦੀ ਹੈ ਇਹ ਗੱਲ, ਜਾਂ ਫਿਰ ਜਿਹੜੇ ਬੰਦੇ ਨੇ ਮੌਤ ਨੂੰ ਨੇੜੇ ਤੋਂ ਦੇਖ ਲਿਆ ਉਹਨੂੰ ਇਸ ਗੱਲ ਦੀ ਸਮਝ ਲੱਗਦੀ ਆ ਵੀ ਸਭ ਤੋਂ ਕੀਮਤੀ ਜ਼ਿੰਦਗੀ ਆ, ਕੁਝ ਮਰਜ਼ੀ ਹੋਵੇ, ਹੋਰ ਸਾਰਾ ਕੁਝ ਇਹਦੋਂ ਥੱਲੇ ਆ। ਇਸ ਗੱਲ ਦੇ ਹੱਕ 'ਚ ਨਹੀਂ ਹੈਗਾ ਮੈਂ, ਪਰ ਜਦੋਂ ਹੁਣ ਵਾਪਰ ਹੀ ਗਿਆ, ਨੁਕਸਾਨ ਹੋ ਹੀ ਗਿਆ, ਉਹਦਾ ਤਾਂ ਕੋਈ ਹੱਲ ਨਹੀਂ ਨਾ। ਹੁਣ ਕੀ ਕਰਨਾ ਬਣਦਾ ਵਾ ਵੀ ਸੇਧ ਲਈਏ ਆਪਾਂ, gurbani ਤੋਂ ਸੇਧ ਲਈਏ, ਆਪਣੇ ਇਤਿਹਾਸ ਤੋਂ ਸੇਧ ਲਈਏ। ਇਹਨਾਂ ਨੇ ਨਹੀਂ, ਜਿਹੜੇ ਲੋਕ ਆ ਨਾ ਇਹ ਤਵਾ ਲਾਉਣ ਵਾਲੇ, ਉਹ ਇਹ ਨਹੀਂ ਤੁਹਾਡਾ ਦੁੱਖ ਦਰਦ ਜਾਣ ਸਕਦੇ। ਉਹ gurbani ਦਾ ਫਰਮਾਨ ਆ ਨਾ, ਸੋ ਕਤ ਜਾਣੈ ਪੀਰ ਪਰਾਈ, ਜਾ ਕੇ ਅੰਤਰ ਦਰਦ ਨਾ ਪਾਈ। ਜਿਹਦੇ ਨਾਲ ਆਪਣੇ ਨਾਲ ਬੀਤਦੀ ਨਹੀਂ, ਉਹ ਇਹ ਗੱਲਾਂ ਨਹੀਂ ਸਮਝ ਸਕਦਾ। ਇਹ ਤੁਸੀਂ ਜਾਣਦੇ ਇਹਨਾਂ ਗੱਲਾਂ ਨੂੰ ਖੁਦ। ਇਹਨਾਂ ਨੇ ਕੁਝ ਕਰਨਾ ਵੀ ਨਹੀਂ। ਆ ਜਿਹੜੇ ਲੋਕ ਤਵਾ ਲਾਉਣ ਵਾਲੇ, ਇਹਨਾਂ ਨੇ ਕੁਝ ਨਹੀਂ ਕਰਨਾ ਜ਼ਿੰਦਗੀ 'ਚ, ਨਾ ਕਿਸੇ ਨੂੰ ਕਰਨ ਦੇਣਾ, ਆਈਂ ਜ਼ਿੰਦਗੀ ਲੰਘਾ ਦੇਣੀ ਆ। ਤੇ ਤੁਸੀਂ ਉਹ ਯੋਧੇ ਆ ਜਿਨ੍ਹਾਂ ਨੇ ਮੌਤ ਨੂੰ ਨੇੜੇ ਤੋਂ ਦੇਖਿਆ, ਜਿਨ੍ਹਾਂ ਨੇ ਜ਼ਿੰਦਗੀ ਦੇ ਰਹੱਸਾਂ ਨੂੰ ਜਾਣਿਆ ਵਾ, ਉੱਥੋਂ ਬਾਹਰਲੇ ਮੁਲਕਾਂ ਦੀਆਂ ਜੇਲ੍ਹਾਂ ਦੀਆਂ ਦੁਸ਼ਵਾਰੀਆਂ ਨੂੰ ਜਿਨ੍ਹਾਂ ਨੇ ਨੇੜੇ ਤੋਂ ਦੇਖਿਆ ਵਾ। ਕੀ ਮਤਲਬ ਆ ਇਹਦਾ? ਤੁਹਾਨੂੰ ਰੱਬ ਨੇ ਤਾਕਤ ਦਿੱਤੀ ਆ, ਤੁਹਾਨੂੰ ਹੌਸਲਾ ਦਿੱਤਾ ਵਾ ਜ਼ਿੰਦਗੀ ਦੇ ਵਿੱਚ ਰਿਸਕ ਲੈਣ ਦਾ। ਹਾਂ, ਪਰ ਇੰਨੀ ਗੱਲ ਜ਼ਰੂਰ ਆ, ਬੰਦਾ ਆਪਦੀਆਂ ਗਲਤੀਆਂ ਤੋਂ ਜ਼ਰੂਰ ਸਿੱਖਦਾ ਵਾ। ਤੁਸੀਂ ਇਹ ਮਨ 'ਚ ਰੱਖੋ ਵੀ ਜੇ ਕੋਈ ਗਲਤੀ ਹੋਈ ਅਸੀਂ ਉਹ ਤੋਂ ਸਿੱਖਣਾ ਵਾ, ਨਾ ਕਿ ਅਸੀਂ ਆਪਦਾ ਹੌਸਲਾ ਢਾਉਣਾ। ਤੁਸੀਂ ਫੇਰ ਘੁੰਮ ਘੁਮਾ ਕੇ ਪਰਿਵਾਰ ਦੇ ਵਿੱਚ ਬੈਠੇ ਹੋ, ਤੇ ਸਾਡੇ ਗੁਰੂ ਮਹਾਰਾਜ ਕੋਲ ਤਾਂ ਪਰਿਵਾਰ ਵੀ ਹੈ ਨਹੀਂ। ਦਸ਼ਮੇਸ਼ ਪਿਤਾ ਉਹ ਸਮਰੱਥ ਸੀਗੇ, ਪਰ ਉਹਨਾਂ ਨੇ ਸਾਨੂੰ ਸਮਝਾਉਣ ਦੇ ਵਾਸਤੇ ਦੇਖੋ ਤੁਸੀਂ ਜ਼ਿੰਦਗੀ ਦੇ ਵਿੱਚ ਕਿਹੋ ਜਿਹੀ ਉਦਾਹਰਨ ਪੇਸ਼ ਕੀਤੀ। ਘਰ-ਬਾਰ ਵੀ ਛੱਡਤਾ ਉਹਨਾਂ ਨੇ, ਧਨ ਦੌਲਤ ਵੀ ਉਹਨਾਂ ਕੋਲ ਹੈ ਨਹੀਂ ਸੀ, ਉਹਨਾਂ ਦਾ ਪਰਿਵਾਰ ਵੀ ਉਹਨਾਂ ਦੇ ਕੋਲ ਹੈ ਨਹੀਂ ਸੀ, ਪਰ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਰਹਿੰਦਿਆਂ ਹੋਇਆਂ ਸਮੇਂ ਦੀ ਸਭ ਤੋਂ ਤਾਕਤਵਰ ਹਕੂਮਤ ਨਾਲ ਟੱਕਰ ਲਈ। ਉਦਾਹਰਨ ਅਜਿਹੀ ਪੇਸ਼ ਕੀਤੀ ਬਈ ਸੰਸਾਰ ਤੋਂ ਉਪਰਾਮ ਹੋ ਚੁੱਕਾ ਬੰਦਾ, ਜਿਹੜਾ ਮਾਧੋ ਦਾਸ ਬੈਰਾਗੀ ਸੀ ਨਾ, ਦੁਨੀਆ ਨੂੰ ਛੱਡ ਕੇ ਪਾਸੇ ਹੋ ਚੁੱਕਾ ਸੀ, ਤੇ ਉਹਦੇ ਵਿੱਚ ਵੀ ਅਜਿਹੀ ਚੜ੍ਹਦੀ ਕਲਾ ਆਈ ਵੀ ਇੱਕ ਮੁਹਾਵਰਾ, ਇੱਟ ਨਾਲ ਇੱਟ ਖੜਕਾਉਣੀ। ਜਦੋਂ ਛੋਟੇ ਹੁੰਦੇ ਅਸੀਂ ਪੜ੍ਹਦੇ ਸੀ, ਉਦੋਂ ਵੀ ਇਹਦਾ ਇੱਕੋ ਹੀ ਵਾਕ ਬਣਦਾ ਸੀ ਤੇ ਹੁਣ ਵੀ ਇਹੀ ਬਣਦਾ, ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ। ਤੁਸੀਂ ਉਹਨਾਂ ਦੇ ਵਾਰਸ ਹੋ, ਕਦੇ ਵੀ ਹੌਸਲਾ ਨਹੀਂ ਢਾਉਣਾ। ਜ਼ਿੰਦਗੀ ਵਿੱਚ ਇਹ ਚੀਜ਼ਾਂ ਕੋਈ ਬਹੁਤੇ ਮਾਇਨੇ ਨਹੀਂ ਰਖਾਉਂਦੀਆਂ, ਸਾਨੂੰ ਹੁਣ ਲੱਗਦਾ। ਜਦੋਂ ਤੁਸੀਂ ਕੁਝ ਸਾਲਾਂ ਬਾਅਦ ਸੋਚੋਗੇ, ਤੁਹਾਨੂੰ ਲੱਗੂਗਾ ਵੀ ਉਹ ਤਾਂ ਚੀਜ਼ਾਂ ਹੀ ਕੁਝ ਨਹੀਂ ਸੀ, ਕਿਉਂਕਿ ਤੁਹਾਡੇ ਕੋਲ ਤੁਹਾਡਾ ਪਰਿਵਾਰ ਆ, ਤੁਹਾਡੇ ਕੋਲ ਤੁਹਾਡਾ ਸਮਾਂ ਆਉਣ ਵਾਲਾ। ਇਹ ਦੋ ਚੀਜ਼ਾਂ ਤਾਂ ਤੁਹਾਡੇ ਕੋਲ ਹੈਗੀਆਂ ਨਾ। ਜਿਹਦੇ ਕੋਲੇ ਸਮਾਂ ਵਾ ਨਾ, ਭਵਿੱਖ ਆ, ਉਹਦੇ ਕੋਲੇ ਸਾਰਾ ਕੁਝ ਹੀ ਆ। ਬੰਦਾ ਬਹੁਤ ਮਹਾਨ ਚੀਜ਼ ਬਣਾਈ ਆ ਮਾਲਕ ਨੇ, ਇਹ ਬੜਾ ਕੁਝ ਹਾਸਲ ਕਰ ਸਕਦਾ। ਤੁਸੀਂ ਦੁਨੀਆ ਦੇ ਵਿੱਚ ਵੱਡੇ ਵੱਡੇ ਬੰਦਿਆਂ ਦੀਆਂ ਉਦਾਹਰਨਾਂ ਦੇਖ ਲਓਗੇ, ਜੇਕਰ ਤੁਸੀਂ ਪੜ੍ਹੋਗੇ ਨਾ ਅਜਿਹੀਆਂ ਪੁਸਤਕਾਂ ਜਾਂ gurbani ਪੜ੍ਹੋਗੇ, ਤਾਂ ਅਜਿਹੀਆਂ ਤੁਹਾਨੂੰ ਅਨੇਕਾਂ ਉਦਾਹਰਨਾਂ ਮਿਲ ਜਾਣਗੀਆਂ, ਕਿਸ ਤਰੀਕੇ ਨਾਲ ਬੰਦਿਆਂ ਨੇ ਸਾਰਾ ਕੁਝ ਖਤਮ ਹੋਏ ਤੋਂ ਵੀ ਹੌਸਲਾ ਨਹੀਂ ਛੱਡਿਆ ਤੇ ਆਖਰ ਨੂੰ ਫੇਰ ਉਹਨਾਂ ਦਾ ਜਿਹੜਾ ਜੀਵਨ ਸੀ ਉਹ ਚੜ੍ਹਦੀ ਕਲਾ ਵਾਲਾ ਹੋ ਗਿਆ। ਜ਼ਿੰਦਗੀ ਵਿੱਚ ਫੇਰ ਲਹਿਰਾਂ ਬਹਿਰਾਂ ਹੋ ਗਈਆਂ। ਤੁਸੀਂ ਵੀ ਚੜ੍ਹਦੀ ਕਲਾ ਦੇ ਵਿੱਚ ਰਹੋ।